ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਹਰ ਹਰ ਮੁਖ ਤੇ ਬੋਲਣਾ ਮਨ ਬੁੱਠੇ ਸੁਖ ਹੋਏ ਨਾਨਕਾ ਸਭ ਮੈਂ ਰਵ ਰਹਿਆ ਆਥਾਨਤੰਤਰ ਸੋਏ ਪੌੜੀ ਹੈ ਰੋ ਘਟ ਘਟ ਸਗਲ ਕੇ ਪੂਰ ਰਹੇ ਭਗਵਾਨ ਹੋਵਤ ਆਏ ਸਦ ਸੰਜੀ ਸਦ ਸੰਦੀਪ ਦੁਖ ਪੰਜਨ ਗੁਰ ਗਿਆਨ ਹੋਂ ਛੁੱਟ ਕੇ ਹੋਏ ਆਨੰਦ ਤੈ ਹੋ ਨਾਹੀ ਤੈ ਆਪ ਹੱਤੇ ਦੁਖ ਜਨਮ ਹੈ ਮਰਨ ਸਾਥ ਸੰਗ ਪ੍ਰਤਾਪ ਹਿਤ ਕਰਨ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ ਓਰੇ ਕਸ਼ ਕਿਨੋਂ ਕੀਆ ਨਾਨਕ ਸਭ ਕਿਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਸਾਨ ਅਨੰਤਰ ਸੋਏ ਪੌੜੀ ਹਿਰੋ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਾਧ ਸੰਜੀ ਸਾਧ ਸੰਦੀਪ ਜੋ ਕੰਜਨ ਗੁਰ ਗਿਆਨ ਹੌਂ ਛਟ ਕਹੋਏ ਆਨੰਦ ਤੈ ਹੋ ਨਾਹੀ ਤੈ ਆਪ ਹੱਤੇ ਦੁਖ ਜਨਮ ਮਰਨ ਸਾਥ ਸੰਗ ਪ੍ਰਤਾਪ ਹੇਤ ਕਾਰ ਨਾਮ ਡ੍ਰਿੜ ਦਿਆਲਾ ਸੰਤ ਸੰਗ ਹੋਤਾ ਕਰ ਪਾਲਾ ਓਰੇ ਕਸ਼ਨਾ ਕਿਨੋ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਬੁੱਥੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਥਾਨ ਅਨੰਤਰ ਸੋਏ ਪੌੜੀ ਹਿਰੋ ਘਟ ਘਟ ਸਗਲ ਕੇ ਪੂਰ ਰਹੇ ਭਗਵਾਨ ਹੋਵਤ ਆਏ ਸਦ ਸੰਜੀ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ ਹਾਂ ਛੁਟ ਕੇ ਹੋਏ ਆਨੰਦ ਤਹਿ ਹੋ ਨਾਹੀ ਤਹਿ ਆਪ ਹੱਤੇ ਦੁਖ ਜਨਮ ਮਰਨ ਸਤ ਸੰਗ ਪ੍ਰਤਾਪ ਇਤਕਾਰ ਨਾਮ ਦ੍ਰਿੜ ਦਿਆਲਾ ਸੰਤਹਿ ਸੰਗ ਹੋਤਿ ਕਿਰਪਾਲਾ ਓਰੇ ਕਸ਼ਨਾ ਕਿਨੋ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਤਾਨ ਅਨੰਤਰ ਸੋਏ ਪੌੜੀ ਹੇ ਰੋ ਘਟ ਘਟ ਸਗਲ ਕੇ ਪੂਰ ਰਹਿ ਭਗਵਾਨ ਹੋਵਤ ਆਏ ਸਾਧ ਸੰਜੀ ਸਾਧ ਸੰਦੀਪ ਜੋ ਕੰਜਨ ਗੁਰ ਗਿਆਨ ਹਾਂ ਛਟ ਕੇ ਹੋਏ ਆਨੰਦ ਤੈ ਹੋ ਨਾਹੀ ਤਹ ਆਪ ਹੱਤੇ ਦੁਖ ਜਨਮ ਮਰਨ ਸਾਥ ਸੰਗ ਪ੍ਰਤਾਪ ਹੇਤ ਕਾਰ ਨਾਮ ਡ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ ਓਰੇ ਕਸ਼ਨਾ ਕਿਨੂ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿ ਆਥਾਨਤ ਨੰਤਰ ਸੋਏ ਪੌੜੀ ਹੈ ਰੋ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਾਧ ਸੰਜੀ ਸਾਧ ਸੰਦੀਪ ਜੋ ਕੰਜਨ ਗੁਰ ਗਿਆਨ ਹੌ ਛਟ ਕਹੋਏ ਆਨੰਦ ਤੈ ਹੋ ਨਾਹੀ ਤਹ ਆਪ ਹਤੈ ਦੁਖ ਜਨਮ ਮਰਨ ਸਾਥ ਸੰਗ ਪ੍ਰਤਾਪ ਹੇਤ ਕਾਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕ੍ਰਪਾਲਾ ਓਰੇ ਕਸ਼ਨਾ ਕਿਨੋ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਫੈਸੋ ਕਾ ਹੋਏ ਨਾਨਕ ਸਭ ਮੈ ਰਵ ਰਹਿਆ ਸਾਨ ਅਨੰਤਰ ਸੋਏ ਪੌੜੀ ਹੈ ਰੋ ਘਟ ਘਟ ਸਗਲ ਕੇ ਪੂਰ ਰਹੇ ਭਗਵਾਨ ਹੋਵਤ ਆਏ ਸਦ ਸੰਜੀ ਸਦ ਸੰਦੀਪ ਜੋ ਕੰਜਨ ਗੁਰ ਗਿਆਨ ਹਾਂ ਛਟ ਕਾ ਹੋਏ ਆਨੰਦ ਤੈ ਹੋ ਨਾਹੀ ਤੈ ਆਪ ਹੱਤੇ ਦੁਖ ਜਨਮ ਮਰਨ ਸਾਥ ਸੰਗ ਪ੍ਰਤਾਪ ਹੈ ਤਕਰ ਨਾਮ ਡ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ ਓਰੇ ਕਸ਼ਨਾ ਕਿਨੂ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਣਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਬ ਰਹਿ ਆਥਾਨਥ ਨੰਤਰ ਸੋਏ ਪੌੜੀ ਹੈ ਰੋ ਘਟ ਘਟ ਸਗਲ ਕੈ ਪੂਰ ਰਹਿ ਭਗਵਾਨ ਹੋਵਤ ਆਏ ਸਦ ਸੰਜੀ ਸਦ ਸੰਦੀਵ ਜੋ ਕ ਪੰਜਨ ਗੁਰ ਗਿਆਨ ਹੌਂ ਛੁਟ ਕੈ ਹੋਏ ਆਨੰਦ ਤੈ ਹੋ ਨਾਹੀ ਤਹਿ ਆਪ ਹੱਤੇ ਦੁਖ ਜਨਮ ਮਰਨ ਸਾਥ ਸੰਗ ਪ੍ਰਤਾਪ ਹੈ ਤਕਰ ਨਾਮ ਡ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕ੍ਰਪਾਲਾ ਓਰੇ ਕਸ਼ਨਾ ਕਿਨੂ ਕੀਆ ਨਾਨਕ ਸਭ ਕੈਸ਼ ਪ੍ਰਾਪਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਬੁਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਥਾਨ ਅਨੰਤਰ ਸੋਏ ਪੌੜੀ ਹੈ ਰੋ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਦ ਸੰਜੀਵ ਸਦ ਸੰਦੀਪ ਜੋ ਕਹੰਜਨ ਗੁਰ ਗਿਆਨ ਹੌਂ ਛੁਟ ਕੈ ਹੋਏ ਆਨੰਦ ਤੈ ਹੋਂ ਨਾਹੀ ਤੈ ਆਪ ਹੱਤੇ ਦੁਖ ਜਨਮ ਮਰਨ ਸਾਥ ਸੰਗ ਪ੍ਰਤਾਪ ਹਿਤ ਕਾਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ ਓਰੇ ਕ੍ਰਿਸ਼ਨਾ ਨਾ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈ ਰਵ ਰਹਿਆ ਥਾਨ ਅਨੰਤਰ ਸੋਏ ਪੌੜੀ ਹੈ ਰੋ ਘਟ ਘਟ ਸਗਲ ਕੇ ਪੂਰ ਰਹੇ ਭਗਵਾਨ ਹੋਵਤ ਆਏ ਸਦ ਸੰਜੀਵ ਸਦ ਸੰਦੀਪ ਜੋ ਕੰਜਨ ਗੁਰ ਗਿਆਨ ਹੋਂ ਛਟ ਕੇ ਹੋਏ ਆਨੰਦ ਤੈ ਹੋ ਨਾਹੀ ਤੈ ਆਪ ਹਤੈ ਦੁਖ ਜਨਮ ਹੈ ਮਰਨ ਸਾਥ ਸੰਗ ਪ੍ਰਤਾਪ ਹਿਤ ਕਰਨ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਰ ਪਾਲਾ ਔਰੇ ਕਸ਼ਨਾ ਕਿਨੋ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਬ ਰਹਿਆ ਤਾਨ ਅਨੰਤਰ ਸੋਏ ਪੌੜੀ ਹੈ ਰੋ ਘਟ ਘਟ ਸਗਲ ਕੇ ਪੂਰ ਰਹਿ ਭਗਵਾਨ ਹੋਵਤ ਆਏ ਸਾਧ ਸੰਜੀ ਸਾਧ ਸੰਦੀਵ ਜੋ ਕੰਜਨ ਗੁਰ ਗਿਆਨ ਹੌਂ ਛਟ ਕੇ ਹੋਏ ਆਨੰਦ ਤੈ ਹੋ ਨਾਹੀ ਤੈ ਆਪ ਹੱਤੇ ਦੁਖ ਜਨਮ ਮਰਨ ਸਾਥ ਸੰਗ ਪ੍ਰਤਾਪ ਇਤਕਾਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕ੍ਰਿਪਾਲਾ ਓਰੇ ਕਸ਼ਨਾ ਕਿਨੂ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਥਾਨ ਅਨੰਤਰ ਸੋਏ ਪੌੜੀ ਹੇਰ ਓ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਦ ਸੰਜੀਵ ਸਦ ਸੰਦੀਪ ਜੋ ਕਹੰਜਨ ਗੁਰ ਗਿਆਨ ਹੌਂ ਛੁਟ ਕੈ ਹੋਏ ਆਨੰਦ ਤੈ ਹੋਂ ਨਾਹੀ ਤੈ ਆਪ ਹਰਤੇ ਦੁਖ ਜਨਮ ਹੈ ਮ ਸਾਤ ਸੰਗ ਪ੍ਰਤਾਪ ਹੇਤ ਕਾਰਨ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤਿ ਕਿਰਪਾਲਾ ਓਰੇ ਕਸ਼ਨਾ ਕਿਨੋ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਆਤਮ ਤਨੰਤਰ ਸੋਏ ਪੌੜੀ ਹੇਰ ਓ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਦ ਸੰਜੀ ਸਦ ਸੰਦੀਪ ਰੁਕ ਪੰਜਨ ਗੁਰ ਗਿਆਨ ਹੌਂ ਛਟ ਕਹੋਏ ਆਨੰਦ ਤਹਿ ਨਹੀਂ ਤਹ ਆਪ ਹਤੈ ਦੁਖ ਜਨਮ ਮਰਨ ਸਾਥ ਸੰਗ ਪ੍ਰਤਾਪ ਹੇਤ ਕਾਰਨ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹਉ ਤਾ ਕਿਰਪਾਲਾ ਓਰੇ ਕਸ਼ਨਾ ਕਿਨੋਂ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਥਾਨ ਅਨੰਤਰ ਸੋਏ ਪੌੜੀ ਫਿਰ ਓ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਦ ਸੰਜੀਵ ਸਦ ਸੰਦੀਵ ਜੋ ਕ ਪੰਜਨ ਗੁਰ ਗਿਆਨ ਹਾਂ ਛੁਟ ਕੇ ਹੋਏ ਆਨੰਦ ਤੈ ਹੋ ਨਾਹੀ ਤਹ ਆਪ ਹੱਤੇ ਦੁੱਖ ਜਨਮ ਮਰਨ ਸਾਥ ਸੰਗ ਪ੍ਰਤਾਪ ਹੈ ਤ ਕਾਰਨ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੁਤਿ ਕਿਰਪਾਲਾ ਓਰੇ ਕਸ਼ਨਾ ਕਿਨੂ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਸਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਥਾਨ ਅਨੰਤਰ ਸੋਏ ਪੌੜੀ ਹੈ ਰੋ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਾਧ ਸੰਗੀ ਸੰਦੀਵ ਦੁਖ ਭੰਜਨ ਗੁਰ ਗਿਆਨ ਹਉ ਛੁਟ ਕੈ ਹੋਏ ਆਨੰਦ ਤੈ ਹੋ ਨਾਹੀ ਤੈ ਆਪ ਹਤੈ ਦੁਖ ਜਨਮ ਮਰਨ ਸਤ ਸੰਗ ਪ੍ਰਤਾਪ ਹੇਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤਿ ਕਿਰਪਾਲਾ ਓਰੇ ਕਸ਼ਨਾ ਕਿਨੋ ਕੀਆ ਨਾਨਕ ਸਭ ਕੇਸ਼ ਪ੍ਰਭ ਤੇ ਹੁਆ ਇਸ ਲੋਕ ਹਰ ਹਰ ਮੁਖ ਤੇ ਬੋਲਨਾ ਮਨ ਉਠੇ ਸੁਖ ਹੋਏ ਨਾਨਕ ਸਭ ਮੈਂ ਰਵ ਰਹਿਆ ਆਤਮ ਨਤਰ ਸੋਏ ਪੌੜੀ ਹੇਰੋ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ न दृ दया कृपाला उष्ण कृ कया नानक सब केश प्राप्त हाहिगुरू जी का ख़ाल वाहिगुरू जी फते